ਕਲਕੱਤਾ ਵਿਖੇ ਵਾਪਰੇ ਦਰਦਨਾਕ ਰੇਪ ਅਤੇ ਕਤਲਕਾਂਡ ਦੇ ਮਾਮਲੇ ਨੂੰ ਲੈ ਕੇ ਪੂਰੇ ਦੇਸ਼ ਭਰ ਵਿੱਚ ਲਗਾਤਾਰ ਪ੍ਰਦਰਸ਼ਨ ਹੋ ਰਹੇ ਹਨ ਅਤੇ ਮੰਗ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਨੂੰ ਫਾਂਸੀ ਦਿੱਤੀ ਜਾਵੇ। ਇਸੇ ਮਾਮਲੇ ਨੂੰ ਲੈ ਕੇ ਸ਼੍ਰੀ ਖੁਰਾਲਗੜ੍ਹ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਕੇਵਲ ਸਿੰਘ ਚਾਕਰ ਜੀ ਅਤੇ ਵੱਖ-ਵੱਖ ਐਸਸੀ ਜਥੇਬੰਦੀਆਂ ਦੇ ਆਗੂਆਂ ਵੱਲੋਂ ਗੜ੍ਹਸ਼ੰਕਰ ਵਿਖੇ ਪ੍ਰਸ਼ਾਸਨ ਨੂੰ ਦੇਸ਼ ਦੇ ਰਾਸ਼ਟਰਪਤੀ ਦੇ ਨਾਮ ਇੱਕ ਮੰਗ ਪੱਤਰ ਦਿੱਤਾ ਗਿਆ ਅਤੇ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਗਈ।
ਤੇ ਅੱਜ ਸਮੁੱਚੀ ਪ੍ਰਬੰਧਕ ਕਮੇਟੀ ਦੇ ਨਾਲ ਅੰਬੇਡਕਰ ਸੈਨਾ ਕੁਲਵੰਤ ਭੁੰਨੂ ਜੀ ਦੇ ਨਾਲ ਸਾਰੀ ਟੀਮ ਜਿਹੜੀ ਹੈ ਉਹ ਐਸਡੀਐਮ ਦਫ਼ਤਰ ਗੜ੍ਹਸ਼ੰਕਰ ਵਿਖੇ ਆਏ ਹਾਂ। ਅੱਜ ਦਾ ਜਿਹੜਾ ਸਾਡਾ ਮਸਲਾ ਹੈ ਬੜਾ ਦੁਖਦ ਹੈ ਔਰ ਬੜਾ ਹੀ ਸ਼ਰਮਨਾਕ ਜਿਹੜਾ ਕਾਰਾ ਭਾਰਤ ਦੀ ਧਰਤੀ ਤੇ ਹੋਇਆ ਕੋਲਕਾਤਾ ਦੇ ਵਿੱਚ। ਮਮਤਾ ਜੋ ਬੈਜਨਾਥ ਜਿਹੜੀ ਕੁੜੀ ਹੈ, ਬੇਬਨਾਥ, ਜੋ ਕਿ ਉਹ ਜਿਹੜੀ ਇੱਕ ਨੌਜਵਾਨ ਲੜਕੀ ਜਿਹੜੀ ਡਾਕਟਰ ਹੈ, ਉਹਦੇ ਨਾਲ ਬੜੀ ਦਰਿੰਦਗੀ ਦੇ ਨਾਲ ਦਰਿੰਦਿਆਂ ਨੇ ਪੇਸ਼ ਆ ਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ। ਅਫਸੋਸ ਹੈ ਕਿ 8 ਦਹਾਕੇ ਹੋ ਚੱਲੇ ਇਸ ਮੁਲਕ ਨੂੰ ਆਜ਼ਾਦ ਹੋਇਆਂ, ਜਿੱਥੇ ਇਹ ਨਾਅਰਾ ਦਿੱਤਾ ਗਿਆ ਕਿ ਬੇਟੀ ਪੜ੍ਹਾਓ ਬੇਟੀ ਬਚਾਓ। ਮੈਂ ਸਮਝਦਾ ਕਿ ਬੇਟੀ ਪੜ੍ਹਾਓ ਬੇਟੀ ਬਚਾਓ ਵਾਲਾ ਨਾਅਰਾ ਜਿਹੜਾ ਇਹ ਸਿਰਫ ਫੋਕਾ ਰਹਿ ਗਿਆ, ਇਹਦੇ ਵਿੱਚ ਅਮਲੀ ਜਾਮੇ ਵਾਲਾ ਕੋਈ ਕੰਮ ਨਹੀਂ ਰਹਿ ਗਿਆ। ਅੱਜ ਭਾਰਤ ਦੀ ਧਰਤੀ ਤੇ ਐਡਾ ਸ਼ਰਮਨਾਕ ਜਿਹੜਾ ਦੁਰਘਟਨਾ ਜਿਹੜੀ ਪੇਸ਼ ਆਈ ਹੈ ਔਰ ਸਰਕਾਰਾਂ ਨੇ ਉਹਦੇ ਤੇ ਕੋਈ ਐਡਾ ਬਿਆਨ ਨਹੀਂ ਦਿੱਤਾ, ਕੋਈ ਐਡੀ ਕਾਰਵਾਈ ਨਹੀਂ ਹੋਈ, ਜਦ ਕਿ ਬੜੀ ਇਹ ਪੂਰੇ ਮੁਲਕ ਨੂੰ ਸ਼ਰਮਸ਼ਾਰ ਕਰਨ ਦੇਣ ਵਾਲੀ ਘਟਨਾ ਹੈ। ਜਿਸ ਲੜਕੀ ਨੇ ਡਾਕਟਰ ਬਣ ਕੇ ਬੇਅੰਤ ਲੋਕਾਂ ਦੇ ਕਸ਼ਟ ਦੂਰ ਕਰਨੇ ਸੀ, ਉਹਨੂੰ ਕੋਹ ਕੋਹ ਕੇ ਦਰਿੰਦਗੀ ਨਾਲ ਉਹਦਾ ਬਲਾਤਕਾਰ ਕੀਤਾ ਗਿਆ, ਉਹਦੀ ਪੱਤ ਲੁੱਟੀ ਗਈ, ਉਹਨੂੰ ਮੌਤ ਦੇ ਘਾਟ ਉਤਾਰਤਾ ਗਿਆ। ਬੜਾ ਸ਼ਰਮਨਾਕ ਹੈ ਔਰ ਇੱਥੇ ਸਮੁੱਚੀ ਮਨੁੱਖਤਾ ਦਾ ਜਿਹੜਾ ਸਿਰ ਹੈ ਉਹ ਸ਼ਰਮ ਨਾਲ ਝੁਕਦਾ ਹੈ। ਸੋ ਇਸ ਸੰਦਰਭ ਦੇ ਅੰਦਰ ਅੱਜ ਅਸੀਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਤਪੋਸਥਾਨ ਸ੍ਰੀ ਖੁਰਾਲਗੜ੍ਹ ਸਾਹਿਬ ਤੋਂ ਸਮੁੱਚੀ ਪ੍ਰਬੰਧਕ ਕਮੇਟੀ ਤੇ ਅੰਬੇਡਕਰ ਸੈਨਾ ਕੁਲਵੰਤ ਭੁੰਨੂ ਜੀ ਦੇ ਨਾਲ ਸਮੁੱਚੀ ਟੀਮ ਅੱਜ ਮਾਣਯੋਗ ਐਸਡੀਐਮ ਸਾਹਿਬ ਨੂੰ ਇੱਕ ਅਸੀਂ ਮੈਮੋਰੰਡਮ ਦੇਣ ਆਏ ਹਾਂ। ਇਹ ਮੈਮੋਰੰਡਮ ਅਸੀਂ ਆਪਣੀ ਰਾਜਧਾਨੀ ਦਿੱਲੀ ਵਿਖੇ ਮਾਣਯੋਗ ਰਾਸ਼ਟਰਪਤੀ ਜੀ ਦੇ ਨਾਮ ਲਿਖਿਆ ਹੈ ਤਾਂ ਕਿ ਉਹਨਾਂ ਕਾਤਲਾਂ ਨੂੰ, ਉਹਨਾਂ ਦਰਿੰਦਿਆਂ ਨੂੰ ਫਾਂਸੀ ਹੋ ਸਕੇ। ਸਰਕਾਰ ਨੂੰ ਚਾਹੀਦਾ ਹੈ ਕਿ ਇਦਾਂ ਦਾ ਬਿੱਲ ਲੈ ਕੇ ਆਣ। ਬੜੀ ਛੇਤੀ ਬਿੱਲ ਆ ਜਾਂਦੇ ਕਿ ਕਿਸਾਨਾਂ ਦੇ ਜ਼ਮੀਨ ਖੋਹਣੀ ਹੈ, ਕੋਈ ਹੋਰ ਲਾਗੂ ਕਰਨਾ ਹੈ ਤਾਂ ਬਿੱਲ ਬੜੀ ਜਲਦੀ ਬਣ ਜਾਂਦੇ ਨੇ। ਪਰ ਅਜਿਹਾ ਬਿੱਲ ਕਿਉਂ ਨਹੀਂ ਬਣ ਰਿਹਾ ਜਿਸ ਬਿੱਲ ਨਾਲ ਇਹ ਜਿਹੜੀਆਂ ਭਾਰਤ ਦੀਆਂ ਬੇਟੀਆਂ ਹੈ, ਭਾਰਤ ਦੀਆਂ ਬੱਚੀਆਂ ਹੈ, ਜਿਨ੍ਹਾਂ ਅੰਦਰ ਕਲਾ ਹੈ, ਜਿਨ੍ਹਾਂ ਅੰਦਰ ਕੁਛ ਕਰਨ ਗੁਜ਼ਰਨ ਦਾ ਜੋਸ਼ ਹੈ, ਜਿਨ੍ਹਾਂ ਅੰਦਰ ਕੈਲੀਬਰ ਹੈ, ਉਹਨਾਂ ਨੂੰ ਇੱਦਾਂ ਦਰਿੰਦਗੀ ਨਾਲ ਮਾਰਿਆ ਜਾਂਦਾ, ਉਹਨਾਂ ਨੂੰ ਬਚਾਉਣ ਦਾ ਕਿਉਂ ਨਹੀਂ ਬਿੱਲ ਅੱਜ ਤੱਕ ਆ ਰਿਹਾ? ਸੋ ਮੈਂ ਇਹ ਪੰਜਾਬ ਸਰਕਾਰ ਨੂੰ ਵੀ ਇਸ ਮਾਧਿਅਮ ਤੋਂ ਬੇਨਤੀ ਕਰੂੰਗਾ, ਸਰਦਾਰ ਭਗਵੰਤ ਸਿੰਘ ਮਾਨ ਨੂੰ, ਕਿ ਉਹ ਵੀ ਸਰਕਾਰ ਨੂੰ ਸੈਂਟਰ ਨੂੰ ਲਿਖ ਕੇ ਭੇਜਣ ਤਾਂ ਕਿ ਜਿਹੜਾ ਇਹ ਇੱਕ ਬਿੱਲ ਇੱਦਾਂ ਬਣ ਸਕੇ, ਸੈਂਟਰ ਵੀ ਇੱਦਾਂ ਬਣਾਵੇ ਬਿੱਲ, ਪੰਜਾਬ ਸਰਕਾਰ ਵੀ ਇੱਦਾਂ ਬਿੱਲ ਬਣਾਵੇ ਜਿੱਥੇ ਬੱਚੀਆਂ ਜਿਹੜੀਆਂ ਹੈ ਉਹ ਸੁਰੱਖਿਅਤ ਹੋਣ। ਇਕੱਲੀਆਂ ਬੱਚੀਆਂ ਹੀ ਨਹੀਂ, ਆਮ ਜਿਹੜੀ ਆਵਾਮ ਹੈ ਉਹ ਪੂਰੀ ਨਿਡਰ ਹੋ ਕੇ ਆਰਾਮ ਦੇ ਨਾਲ ਆਪਣਾ ਕੰਮ ਕਰ ਸਕਣ। ਸੋ ਜਿਹੜੇ ਦਰਿੰਦੇ ਹੈ ਉਹਨਾਂ ਨੂੰ ਫਾਂਸੀ ਦੀ ਸਜ਼ਾ ਦੀ ਅਸੀਂ ਮੰਗ ਕਰ ਰਹੇ ਹਾਂ।
ਜਿਵੇਂ ਬਾਬਾ ਕੇਵਲ ਸਿੰਘ ਜੀ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਤਪਸਥਾਨ ਖੁਰਾਲਗੜ੍ਹ ਸਾਹਿਬ ਨੇ ਦੱਸਿਆ ਕਿ ਅੱਜ ਉਸ ਡਾਕਟਰ ਬੱਚੀ ਦੇ ਨਾਲ ਜਿਵੇਂ ਦਰਿੰਦਿਆਂ ਨੇ ਦਰਿੰਦਗੀ ਦੇ ਨਾਲ ਬਲਾਤਕਾਰ ਕੀਤਾ ਔਰ ਉਹਨੂੰ ਮੌਤ ਦੇ ਘਾਟ ਉਤਾਰਿਆ, ਉਹਦੇ ਸਬੰਧ ਦੇ ਵਿੱਚ ਅਸੀਂ ਤਪਸਥਾਨ ਵੱਲੋਂ ਤੇ ਅੰਬੇਡਕਰ ਸੈਨਾ ਵੱਲੋਂ ਸਾਂਝਾ ਮੰਗ ਪੱਤਰ ਦੇਣ ਆਏ ਹਾਂ, ਤਾਂ ਜੋ ਇਹਨਾਂ ਦਰਿੰਦਿਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਧੰਨਵਾਦ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਅੰਬੇਡਕਰ ਸੈਨਾ ਐਸਡੀਐਮ ਸਾਹਿਬ ਨੂੰ ਰਾਸ਼ਟਰਪਤੀ ਜੀ ਦੇ ਨਾਮ ਮੰਗ ਪੱਤਰ ਦੇਣ ਆਏ ਹਾਂ। ਗੁਰਬਾਣੀ ਦਾ ਪਾਵਨ ਪਵਿੱਤਰ ਸ਼ਬਦ ਹੈ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਗੁਰਬਾਣੀ ਦੇ ਵਿੱਚ ਗੁਰੂ ਮਹਾਰਾਜ ਨੇ ਔਰਤ ਨੂੰ ਬਹੁਤ ਉੱਚੀ ਪਦਵੀ ਦਿੱਤੀ ਆ। ਔਰਤ ਨੇ ਸੂਰਵੀਰਾਂ ਨੂੰ, ਯੋਧਿਆਂ ਨੂੰ, ਮਹਾਬਲੀਆਂ ਨੂੰ ਜਨਮ ਦਿੱਤਾ। ਔਰ ਅੱਜ ਵੀ ਜਿਹੜਾ ਹੈਗਾ ਆ, ਅਸੀਂ ਆਪਣੇ ਆਪ ਨੂੰ ਆਜ਼ਾਦ ਕਹਿੰਦੇ, ਆਜ਼ਾਦ ਮੁਲਕ ਦੇ ਵਿੱਚ ਰਹਿੰਦੇ ਆ, ਪਰ ਔਰਤ ਦੀ ਜਿਹੜੀ ਦਸ਼ਾ ਹੈ ਉਹ ਤੁਹਾਡੇ ਸਾਹਮਣੇ ਹੀ ਆ। ਔਰਤ ਤੇ ਕਿੰਨਾ ਜ਼ੁਲਮ ਜ਼ਿਆਦਤੀ ਹੋ ਰਹੀ ਆ। ਔਰ ਅਸੀਂ ਇਹ ਸਰਕਾਰਾਂ ਨੂੰ ਮੰਗ ਕਰਦੇ ਹਾਂ ਵੀ ਇਦਾਂ ਦੇ ਜਿਹੜੇ ਹੈਗੇ ਆ ਦਰਿੰਦੇ ਹੈਗੇ ਆ, ਇਦਾਂ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਫਾਂਸੀ ਤੇ ਲਟਕਾਇਆ ਜਾਵੇ। ਜੈ ਭੀਮ, ਜੈ ਭਾਰਤ।